ਇੱਕ ਹੂਕ ਜਿਹੜੀ ਲੋਕਾਂ ਦੇ ਅੰਦਰੋਂ ਨਿਕਲਦੀ ਹੈ ਕਿਸੇ ਦੇ ਜ਼ੁਲਮ ਦੀ ਇੰਤਹਾ ਵੇਖ ਕੇ, ਸੁਭਾਵਿਕ ਹੈ। ਮਹਾਰਾਜ ਦੀ ਬਾਣੀ ਪੜ੍ਹ ਕੇ ਵੇਖੋ, ਆਖਿਆ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਮੇਦਨੀ ਕਹਿੰਦੇ ਨੇ ਧਰਤੀ ਨੂੰ। ਆਖਿਆ ਧਰਤੀ ਤੇ ਵਸਣ ਵਾਲੇ ਲੋਕ ਇੰਨੇ ਪਰੇਸ਼ਾਨ ਹੋ ਗਏ, ਕਿਸੇ ਦੇ ਜ਼ੁਲਮ ਦੇ ਇੰਨੇ ਸਤਾਏ ਗਏ, ਉਹਨਾਂ ਗਰੀਬਾਂ ਦੇ ਅੰਦਰੋਂ ਹੂਕਾਂ ਨਿਕਲਦੀਆਂ ਨੇ। ਇਹ ਚੇਤਾ ਰੱਖੋ, ਬਦ ਦੁਆ ਸਭ ਤੋਂ ਮਾੜੀ ਚੀਜ਼ ਹੁੰਦੀ ਹੈ, ਅਸੀਸ ਸਭ ਤੋਂ ਭਲੀ ਹੈ। ਅਸੀਂ ਬਦ ਦੁਆ ਲੈਂਦੇ ਹਾਂ ਕਿਸੇ ਦੀ। ਲੈਂਦਾ ਬਦ ਦੁਆਏ ਤੂੰ ਮਾਇਆ ਕਰੈਂ ਇਕੱਤ। ਆਖਿਆ ਲੋਕਾਂ ਦੀਆਂ ਮਾਇਆ ਤੇ ਤੂੰ ਇਕੱਠੀ ਕਰੀ ਜਾ ਰਿਹਾ, ਪਰ ਇਹ ਮਾਇਆ ਇਕੱਠੀ ਜਿਨ੍ਹਾਂ ਦੇ ਕੋਲੋਂ ਕਰ ਰਿਹਾ ਨਾ, ਉਹ ਜਦੋਂ ਆਪਣੇ ਟੱਬਰਾਂ ਵਿੱਚ ਸਵੇਰੇ ਸ਼ਾਮ ਬਹਿੰਦੇ ਨੇ ਨਾ, ਜਿਨ੍ਹਾਂ ਦਾ ਹੱਕ ਮਾਰ ਕੇ ਆਪਣੇ ਘਰੇ ਲੈ ਗਿਆ ਨਾ, ਜਦੋਂ ਆਪਣੇ ਟੱਬਰਾਂ ਵਿੱਚ ਬਹਿੰਦੇ ਨੇ ਤੇ ਉਹਨਾਂ ਗਰੀਬਾਂ ਦੇ ਦਿਲ ਵਿੱਚੋਂ ਬਦਦੁਆ ਨਿਕਲਦੀ ਹੈ। ਹੁਣ ਦੋ ਚੀਜ਼ਾਂ ਬਾਬੇ ਨੇ ਆਖੀਆਂ। ਆਖਿਆ ਇੱਕ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਫਿਰ ਰੱਬ ਨੇ ਸੁਣਿਆ ਐਨ ਕੰਨ ਲਾ ਕੇ ਜਿਹੜੀ ਪੁਕਾਰ ਲੋਕਾਂ ਨੇ ਕੀਤੀ। ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਇੱਕ ਅਰਦਾਸ, ਇੱਕ ਵੇਦਨਾ, ਇੱਕ ਹੂਕ ਉਹ ਮਨ ਵਿੱਚ ਉੱਠੀ। ਦੂਜਾ ਮਹਾਰਾਜ ਨੇ ਆਖਿਆ, ਲੈਂਦਾ ਬਦ ਦੁਆਏ ਤੂੰ ਮਾਇਆ ਕਰੈਂ ਇਕੱਤ। ਆਖਿਆ ਲੋਕਾਂ ਦੀਆਂ ਬਦ ਦੁਆਵਾਂ ਲੈ ਲੈ ਕੇ ਮਾਇਆ ਇਕੱਠੀ ਕਰਦਾ। ਜਿਸ ਨੂੰ ਤੂੰ ਪਤਿਆਏਂਦਾ, ਇਹ ਚੇਤਾ ਰੱਖੀਂ, ਸੋ ਸਣ ਤੁਝੈ ਅਨਿੱਤ। ਅਨਿੱਤ ਦਾ ਮਤਲਬ ਹੁੰਦਾ ਹੈ ਜਿਹੜੀ ਚੀਜ਼ ਨਾਸ਼ਵੰਤ ਹੋਣੀ ਹੈ। ਆਖਿਆ ਜਿਨ੍ਹਾਂ ਲਈ ਇਕੱਠੀਆਂ ਕਰਦਾ ਫਿਰਦਾ, ਉਹਨਾਂ ਵੀ ਨਾਸ਼ਵੰਤ ਹੈ ਉਹ ਵੀ, ਤੇ ਜੋ ਤੂੰ ਇਕੱਠਾ ਕੀਤਾ ਇਹ ਵੀ ਕੀ ਹੈ? ਨਾਸ਼ਵੰਤ ਹੈ। ਹੁਣ ਅਗਲੀ ਗੱਲ ਆ ਗਈ, ਇਹ ਤੇ ਹੋ ਗਈ ਬਦਦੁਆ ਦੀ ਗੱਲ, ਦੋ ਤਰ੍ਹਾਂ ਦੀ ਗੱਲ ਸਾਂਝੀ ਹੋ ਗਈ। ਹੁਣ ਤੀਜੀ ਬਾਬੇ ਨੇ ਆਖੀ ਅਸੀਸ। ਅਸੀਸ ਕੀ ਹੁੰਦੇ ਨੇ? ਕਿਸੇ ਦੇ ਲਈ ਭਲੇ ਬੋਲ ਬੋਲਣਾ। ਮਹਾਰਾਜ ਗੁਰੂ ਅਰਜਨ ਸਾਹਿਬ ਦਾ ਬਚਨ ਪੜ੍ਹੋ, ਆਖਿਆ ਪੂਤਾ ਮਾਤਾ ਕੀ ਆਸੀਸ। ਅਸੀਸ ਭਲਾ ਬੋਲ। ਸਾਡੀ ਅਸੀਸ ਕਿਹੜੀ ਹੁੰਦੀ ਹੈ? ਅਸੀਂ ਕਹਿੰਦੇ ਤੈਨੂੰ ਦੁਨਿਆਵੀ ਤੌਰ ਤੇ ਆਹ ਮਿਲੇ, ਉਹ ਮਿਲੇ, ਆਹ ਮਿਲੇ। ਸਤਿਗੁਰ ਦੇ ਨਜ਼ਰੀਏ ਤੋਂ ਗੱਲ ਨੂੰ ਸਮਝੋਗੇ ਤੇ ਬਾਬੇ ਨੇ ਆਖਿਆ ਦੇ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਸਭ ਤੋਂ ਵੱਡੀ ਅਸੀਸ ਇਹ ਹੈ ਤੁਹਾਨੂੰ ਰੱਬ ਚੇਤਾਵੇ, ਤੁਹਾਨੂੰ ਕਰਤਾਰ ਚੇਤਾਵੇ, ਇਸ ਤੋਂ ਵੱਡੀ ਦੁਨੀਆ ਦੀ ਕੋਈ ਅਸੀਸ ਨਹੀਂ ਹੈ। ਇਤਿਹਾਸ ਨੇ ਲਿਖਿਆ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਸੇ ਨੂੰ ਅਸੀਸ ਦਿੰਦੇ ਹੁੰਦੇ ਸੀ ਨਾ, ਉਹ ਕਹਿੰਦੇ ਹੁੰਦੇ ਸੀ ਗੁਰਸਿੱਖਾ ਤੈਨੂੰ ਕਰਤਾਰ ਚੇਤਾਵੇ। ਵੇਖੋ ਕਿੱਡੀ ਵੱਡੀ ਅਸੀਸ ਹੈ। ਆਵੋ ਗਲ ਮਿਲੈ, ਮਿਲ ਮਿਲ ਦੇ ਅਸੀਸਾਂ ਹੇ, ਸੱਚੜਾ ਮੇਲ ਨਾ ਚੁੱਕਈ। ਤੈਨੂੰ ਸੱਚ ਦਾ ਮਿਲਾਪ ਹੋਵੇ ਤੇਰੇ ਜੀਵਨ ਵਿੱਚ, ਸੱਚੜਾ ਮੇਲ, ਬਾਬਾ ਸੱਚੜਾ ਮੇਲ ਨਾ ਚੁੱਕਈ, ਪ੍ਰੀਤਮ ਕੀਆਂ ਦੇ ਅਸੀਸਾਂ ਹੇ। ਹੁਣ ਇੱਕ ਅਸੀਸ ਹੈ ਜਿਹੜੀ ਕੋਈ ਬੈਠਾ ਹੈ ਭੇਖੀ ਦੇਣ ਲਈ, ਬਾਬੇ ਨੇ ਉਹਦੇ ਬਾਰੇ ਵੀ ਆਖਿਆ, ਕੁਲਹਾਂ ਦੇਂਦੇ ਬਾਵਲੇ ਲੈਂਦੇ ਵੱਡੇ ਨਿਲੱਜ। ਜਿਵੇਂ ਸਾਧ ਬਥੇਰੇ ਇਹੋ ਜਿਹੇ ਨੇ, ਲੈਣ ਵਾਲੇ ਨਿਲੱਜ ਤੇ ਦੇਣ ਵਾਲੇ ਜਿਹੜੇ ਨੇ ਉਹ ਮੂਰਖ। ਆਖਿਆ ਚੂਹਾ ਖੱਡ ਨਾ ਮਾਵਈ। ਚੂਹਾ ਖੱਡ ਵਿੱਚ ਤੇ ਪਹਿਲਾਂ ਨਹੀਂ ਸੀ ਆ ਰਿਹਾ, ਇੰਨਾ ਭਾਰਾ ਹੋ ਗਿਆ ਸੀ ਉਸ ਹੰਕਾਰ ਦੇ ਵਿੱਚ, ਉੱਤੋਂ ਕੀ ਵੱਧ ਗਿਆ? ਛੱਜ। ਚੂਹਾ ਖੱਡ ਨਾ ਮਾਵਈ। ਆਖਿਆ ਤਿੱਕੜ ਬੰਨ੍ਹੈ ਛੱਜ। ਹੁਣ ਬਈ ਕੀ ਕਰਦਾ? ਦੇਣ ਦੁਆਈਂ, ਲੋਕਾਂ ਨੂੰ ਕੀ ਦਿੰਦੇ ਨੇ? ਦੁਆਵਾਂ ਦਿੰਦੇ ਨੇ। ਹੁਣ ਤੁਸੀਂ ਆਖੋਗੇ ਦੁਆ ਦੇਣੀ ਮਾੜੀ ਗੱਲ ਹੁੰਦੀ ਹੈ ਵੀ ਜੇ ਮੈਂ ਕਿਸੇ ਨੂੰ ਕਹਿਣਾ ਜੀ ਜਾਓ ਤੁਹਾਡਾ ਕਲਿਆਣ ਹੋਵੇ ਤੁਹਾਡੇ ਸਿਰ ਉੱਤੇ, ਮਾੜੀ ਹੈ ਇਹ ਚੀਜ਼। ਜਿੱਥੇ ਕੋਈ ਆਪਣੇ ਆਪ ਨੂੰ ਬੰਦਾ ਸੁਪੀਰੀਅਰ ਮੰਨ ਕੇ, ਦੂਜਿਆਂ ਨਾਲੋਂ ਵੱਡਾ ਮੰਨ ਕੇ ਤੇ ਲੋਕਾਂ ਨੂੰ ਨੀਵਾਂ ਸਮਝ ਕੇ ਲੁੱਟ ਦੀ ਨੀਅਤ ਨਾਲ ਆਪਣੇ ਪੈਰਾਂ ਵਿੱਚ ਸਿਰ ਰਖਾ ਕੇ ਉੱਤੇ ਹੱਥ ਧਰਦਾ ਹੈ ਨਾ, ਇਸ ਦੁਆ ਨੂੰ ਮਹਾਰਾਜ ਦੀ ਬਾਣੀ ਨੇ ਕਬੂਲ ਨਹੀਂ ਕੀਤਾ। ਆਖਿਆ ਇਹ ਕੋਈ ਦੁਆ ਨਹੀਂ ਹੈ। ਅਸੀਂ ਬਦ ਦੁਆਵਾਂ ਤੇ ਇਕੱਠੀਆਂ ਕਰਦੇ ਹਾਂ ਕਿਸੇ ਦਾ ਹੱਕ ਮਾਰ ਕੇ, ਕਿਸੇ ਦੀ ਲੁੱਟ ਕਰਕੇ। ਜਿਹੜੀ ਸੱਚੀ ਲੋਕਾਂ ਦੇ ਅੰਦਰੋਂ ਬਦ ਦੁਆ ਨਿਕਲਦੀ ਹੈ, ਉਹਦੇ ਵੱਲ ਸਾਡਾ ਧਿਆਨ ਨਹੀਂ ਹੁੰਦਾ। ਪਰ ਅਸੀਂ ਦੁਆ ਕਿਹੜੀ ਮੰਗਦੇ ਹਾਂ ਵੀ ਕਿਸੇ ਬੰਦੇ ਨੇ ਸਾਡੇ ਸਿਰ ਉੱਤੇ ਹੱਥ ਧਰ ਦਿੱਤਾ, ਉਹਨਾਂ ਬਦ ਦੁਆਵਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ। ਮਹਾਰਾਜ ਕਹਿੰਦੇ ਨੇ, ਦੇਨ ਦੁਆਈ ਸੇ ਮਰੈ। ਇਹ ਚੇਤਾ ਰੱਖ ਲਓ, ਜਿਹੜੇ ਇਹ ਦੁਆਵਾਂ ਦੇਣ ਵਾਲੇ ਨੇ ਨਾ, ਇਹਨਾਂ ਨੇ ਵੀ ਮਰਨਾ। ਆਖਿਆ, ਜਿਨ ਕੋ ਦੇਨ ਸੇ ਜਾਹੇ। ਆਖਿਆ, ਜਿਨ੍ਹਾਂ ਨੂੰ ਇਹ ਦੁਆਵਾਂ ਦਿੰਦੇ ਨੇ, ਅਸੀਸਾਂ ਦਿੰਦੇ ਨੇ, ਉਹਨਾਂ ਨੇ ਵੀ ਮਰਨਾ।